ਇਹ ਸੰਸਾਰ ਖਤਮ ਹੋ ਜਾਵੇ ਜੇ ਰੱਬ ਦੇ ਪਿਆਰੇ ਮਹਾਂਪੁਰਸ਼ ਨਾ ਹੋਣ। ਅੱਜ ਸਾਨੂੰ ਬੜੀ ਖੁਸ਼ੀ ਹੋਈ ਏ, ਮੀਡੀਆ ਰਾਹੀਂ, ਟੀਵੀ ਰਾਹੀਂ ਬਾਬਾ ਜੀ ਹੁਣਾਂ ਦੇ ਸ਼੍ਰੀਮਾਨ ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਔਰ ਉਹਨਾਂ ਦੇ ਅੰਮ੍ਰਿਤ ਭਿੱਜੇ ਬੋਲ ਅਸੀਂ ਘਰ ਵਿੱਚ ਸਰਵਣ ਕਰਦੇ ਰਹੇ। ਤੇ ਇੰਨਾ ਪਤਾ ਸਾਨੂੰ ਲੱਗਾ ਸੀ, ਸਾਡੇ ਭੈਣ ਬੀਬੀ ਰਾਣੋ ਭੈਣ ਜੀ ਉਹਨਾਂ ਨੇ ਦੱਸਿਆ ਸੀ ਵੀ ਮਹਾਂਪੁਰਸ਼ਾਂ ਨੇ ਆਉਣਾ ਤੇ ਦਲੀਲਾਂ ਕਰਦੇ ਆਉਣੇ ਸਾਰਾ ਵਿੱਚ ਭੈਣ ਪਰਮਿੰਦਰ ਕੌਰ ਦੇ ਨਾਲ ਵੀ ਕਿਹੜੇ ਬਾਬਾ ਜੀ ਆਏ। ਮੈਂ ਕਿਹਾ ਜੀ ਦਰਸ਼ਨ ਕੀਤੇ ਆ, ਕਿਰਪਾ ਹੋ ਗਈ। ਤੇ ਬਾਬਾ ਜੀ ਦਰਸ਼ਨ ਕੀਤੇ, ਬੜੀ ਖੁਸ਼ੀ ਹੋਈ। ਸਾਧ ਸੰਗਤ ਆਓ ਇੱਕ ਵਾਰੀ ਆਪਾਂ ਹਾਜ਼ਰੀ ਲਵਾਈਏ, ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਖਾਲਸੇ ਦੇ ਬੋਲ ਬਾਲੇ ਵਿੱਚ ਉੱਤਰ ਬਖਸ਼ਿਓ, ਫਤਿਹ ਦਾ ਵਾਜਾ ਢਿੱਲਾ ਨਾ ਆਵੇ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਹੈ, ਆਗੈ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੈ। ਤੇ ਪਿਆਰ ਨਾਲ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਚਨ ਮਹਾਂਪੁਰਸ਼ਾਂ ਦਾ ਯਾਦ ਆਇਆ, ਇਹ ਵੀ ਮਹਾਂਪੁਰਸ਼ਾਂ ਦੀ ਰਸਨਾ ਤੋਂ ਸਾਧ ਸੰਗਤ ਸੁਣਿਆ ਬਈ ਗੁਰੂ ਕੇ ਲੰਗਰ ਕਈ ਵਾਰੀ ਤਿਆਰ ਕਰਕੇ ਤੇ ਸਤਿਗੁਰਾਂ ਨੂੰ ਭੋਗ ਲਵਾਇਆ ਜਾਂਦਾ। ਹੁਣ ਤੇ ਭੋਗ ਲਾਉਣ ਤੋਂ ਵੀ ਸਾਧ ਸੰਗਤ ਜੀ ਦੁਖੀ ਹੁੰਦੇ ਨੇ ਲੋਕ, ਵੀ ਪ੍ਰਵਾਨ ਹੀ ਕਰਨਾ ਚਾਹੀਦਾ, ਵੀ ਕਹਿ ਦਿਓ ਮਹਾਰਾਜ ਪ੍ਰਵਾਨ ਤੁਸੀਂ ਕਰ ਲਓ ਤੇ ਭੋਗ ਅਸੀਂ ਲਾ ਦਈਏ, ਇਹੋ ਗੱਲ ਹੋਈ ਨਾ। ਪਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਭੋਗ ਲਵਾਇਆ ਜਾਂਦਾ। ਅਤੀ ਸਤਿਕਾਰਯੋਗ ਵੱਡੇ ਬਾਬਾ ਜੀ ਲੋਪੋ ਵਾਲੇ ਸਵਾਮੀ ਸ਼੍ਰੀਮਾਨ ਸੰਤ ਦਰਬਾਰਾ ਸਿੰਘ ਜੀ ਮਹਾਂਪੁਰਸ਼ ਲੋਪੋ ਵਾਲੇ ਬਾਬਾ ਜੀ, ਮਹਾਂਪੁਰਸ਼ਾਂ ਦੱਸਿਆ ਵੀ ਸ਼੍ਰੀ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਬਾਪੂ ਦੇ ਪਾਵਨ ਜਿਹੜਾ ਖਾਲਸੇ ਦਾ ਜਨਮ ਸਥਾਨ ਨਗਰ ਆ, ਸ਼੍ਰੀ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ, ਹੋਲੇ ਮਹੱਲੇ ਦਾ ਸਾਧ ਸੰਗਤ ਜੀ ਗੁਰਪੁਰਬ ਚੱਲ ਰਿਹਾ ਤੇ ਪੂਰਨਮਾਸ਼ੀ ਤੋਂ ਪਹਿਲਾ ਦਿਨ ਹੋਲੇ ਦਾ ਭਾਵ ਦਿਨ ਜਦੋਂ ਉੱਥੇ ਬੜਾ ਵੱਡਾ ਹੜ੍ਹ ਸੰਗਤਾਂ ਦਾ ਆ ਜਾਂਦਾ। ਤੇ ਬਾਬਾ ਜੀ ਹੁਣ ਇੱਕ ਕਥਾ, ਜਿਵੇਂ ਹੁਣ ਸੰਤ ਜੀ ਸੰਤ ਜਗਜੀਤ ਸਿੰਘ ਜੀ ਮਹਾਂਪੁਰਸ਼ ਸਾਨੂੰ ਗੁਰੂ ਨਾਲ ਜੋੜਦੇ ਨੇ ਤੇ ਵੱਡੇ ਬਾਬਾ ਜੀ ਸਵਾਮੀ ਜੀ ਕਥਾ ਕਰ ਰਹੇ ਸਨ, ਗੁਰੂ ਨਾਲ ਜੋੜ ਰਹੇ ਸਨ। ਤੇ ਬਾਬਾ ਜੀ ਸੇਵਾਦਾਰ ਕੋਈ ਲਾਗੇ ਆਇਆ ਤੇ ਸਰਵਣਾ ਦੇ ਲਾਗੇ ਹੌਲੀ ਜਿਹੀ ਕਹਿਣ ਲੱਗੇ, ਬਾਬਾ ਜੀ ਸੰਗਤਾਂ ਬੜੀਆਂ ਆ ਗਈਆਂ ਨੇ ਤੇ ਮਹਾਰਾਜ ਕੜਾਹ ਪ੍ਰਸ਼ਾਦ ਦੀ ਦੇਗ ਥੋੜੀ ਸਵਾਈ ਆ, ਤੇ ਜੇ ਮਹਾਰਾਜ ਕਥਾ ਕਰਦਿਆਂ ਕਰਦਿਆਂ ਹੁਕਮ ਕਰੋ ਤੇ ਮਹਾਰਾਜ ਪ੍ਰਸ਼ਾਦ ਦੇਗ ਥੋੜੀ ਹੋਰ ਬਣਾ ਲਈਏ। ਤੇ ਸਵਾਮੀ ਦਰਬਾਰਾ ਸਿੰਘ ਜੀ ਮਹਾਂਪੁਰਸ਼ ਕਹਿਣ ਲੱਗੇ, ਭਲਿਓ ਉਹ ਸੇਵਾਦਾਰ ਨੇ ਤਾਂ ਚੋਰੀ ਗੁਪਤ ਕਿਹਾ, ਪਰ ਮਹਾਂਪੁਰਸ਼ ਗੁਪਤ ਕਦੋਂ ਰਹਿਣ ਦਿੰਦੇ। ਕਹਿਣ ਲੱਗੇ, ਭਲਿਓ ਇਹ ਕਲਗੀਆਂ ਵਾਲੇ ਬਾਪੂ ਦਾ ਘਰ ਆ ਜਿੱਥੇ ਆਪਾਂ ਆਏ ਆ, ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਅਰਦਾਸ ਕਰਕੇ ਭੋਗ ਲੱਗ ਜਾਏ ਤੇ ਉਹ ਪ੍ਰਸ਼ਾਦ ਭਾਵੇਂ ਪਾ ਪੱਕੇ ਦਾ ਭਾਵੇਂ ਇੱਕ ਕਿਲੋ ਦੀ ਦੇ ਗਿਆ, ਉਤੋਂ ਪਰਦਾ ਨਾ ਚੁੱਕਿਓ। ਤੇ ਇਹੋ ਜਿਹੇ ਭਾਵੇਂ ਦਸ ਹੋਲੇ ਮਹੱਲੇ ਆ ਜਾਣ, ਵਰਤਾਈ ਜਾਓ ਕਲਗੀਧਰ ਨੂੰ ਯਾਦ ਕਰਕੇ, ਤੋਟ ਨਹੀਂ ਆਵੇਗੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਅੱਜ ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਹੋਈ ਏ। ਸਾਧ ਸੰਗਤ, ਕਬੀਰ ਸੰਗਤ ਕਰੀਏ ਸਾਧ ਕੀ, ਅੰਤ ਕਰੇ ਨਿਰਭਾਗ। ਅੰਤ ਸਮੇਂ ਵੀ ਸਾਨੂੰ ਮਹਾਂਪੁਰਸ਼ ਜਮਾਂ ਦੀ ਮਾਰ ਤੋਂ ਛਡਾ ਲੈਂਦੇ ਨੇ। ਕਿਸੇ ਆਖਿਆ ਧਰਤ ਨੂੰ ਹੈ ਵੱਡੀ, ਜਿਸ ਨੇ ਸਾਰੀ ਸ੍ਰਿਸ਼ਟੀ ਉਠਾਈ ਹੋਈ ਹੈ। ਉਹ ਧਰਤ ਨਹੀਂ ਵੱਡੀ, ਸ਼ੇਸ਼ ਹੈ ਵੱਡਾ, ਜਿਹਨੇ ਉਹਦੇ ਥੱਲੇ ਫਨ ਡਾਈ ਹੋਈ ਹੈ। ਸ਼ੇਸ਼ ਨਹੀਂ ਵੱਡਾ, ਸ਼ਿਵਜੀ ਹੈ ਵੱਡਾ, ਜਿਹਨੇ ਨਾਗਾਂ ਦੀ ਮਾਲਾ ਗਲ ਪਾਈ ਹੋਈ ਹੈ। ਸ਼ਿਵਜੀ ਨਹੀਂ ਵੱਡਾ, ਕੈਲਾਸ਼ ਹੈ ਵੱਡਾ। ਕੈਲਾਸ਼ ਇੱਕ ਪਰਬਤ ਦਾ ਨਾਮ ਹੈ। ਕੈਲਾਸ਼ ਹੈ ਵੱਡਾ, ਜਿੱਥੇ ਸ਼ਿਵਾ ਨੇ ਧੂਣੀ ਤਪਾਈ ਹੋਈ ਹੈ। ਕੈਲਾਸ਼ ਨਹੀਂ ਵੱਡਾ, ਰਾਵਣ ਹੈ ਵੱਡਾ, ਜਿਹਨੇ ਉਹਦੀ ਵੀ ਜੜ ਹਿਲਾਈ ਹੋਈ ਹੈ। ਰਾਵਣ ਨਹੀਂ ਵੱਡਾ, ਬਾਲੀ ਹੈ ਵੱਡਾ, ਉਹ ਜਿਹਨੇ ਰਾਵਣ ਦੀ ਧੌਣ ਦਬਾਈ ਹੋਈ ਹੈ। ਬਾਲੀ ਨਹੀਂ ਵੱਡਾ, ਰਾਮ ਹੈ ਵੱਡਾ, ਉਹ ਜਿਹਨੇ ਬਾਲੀ ਦੀ ਅਲਖ ਮੁਕਾਈ ਹੋਈ ਹੈ। ਤੇ ਬਾਲੀ ਰਾਮ ਨਹੀਂ ਵੱਡਾ, ਸੰਤ ਹੈਣ ਵੱਡੇ, ਜਿਨ੍ਹਾਂ ਰਾਮ ਤੋਂ ਕਾਰ ਕਰਵਾਈ ਹੋਈ ਏ। ਇਹ ਮੇਰੇ ਪਾਤਸ਼ਾਹ ਦੀਆਂ ਵਡਿਆਈਆਂ ਨੇ। ਆਓ, ਕਵਿਤਾ ਆਪਣਾ ਪ੍ਰਚਾਰ ਆਪ ਕਰੇਗੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀਆਂ ਮਹਾਂਪੁਰਸ਼ਾਂ ਦਾ ਰਹਿਣੀ ਬਹਿਣੀ, ਕਹਿਣੀ ਸਹਿਣੀ, ਉੱਠਣਾ ਬਹਿਣਾ, ਚੱਲਣਾ ਵਿਚਰਨਾ ਦੁਨੀਆ ਤੋਂ ਅਲੱਗ, ਦੁਨੀਆ ਤੋਂ ਵੱਖਰਾ ਹੁੰਦਾ। ਆਪ ਜੁੜੇ ਨੇ ਤੇ ਸਾਨੂੰ ਮਾਲਕ ਨਾਲ ਜੋੜਦੇ ਨੇ। ਅੱਜ ਮਹਾਂਪੁਰਸ਼ਾਂ ਦੀ ਆਮਦ ਵਿੱਚ ਤੁਹਾਡਾ ਰਾਣੀ ਵਾਲਾ ਦਾ ਢਾਡੀ ਜਥਾ ਇੱਕ ਹੀ ਕਵਿਤਾ ਦੀ ਹਾਜ਼ਰੀ, ਮਹਾਂਪੁਰਸ਼ਾਂ ਦੀ ਅਸ਼ੀਰਵਾਦ ਲੈਣੀ ਹੈ। ਕੋਈ ਬਹੁਤਾ ਵੱਡਾ ਦੀਵਾਨ ਨਹੀਂ, ਇਹ ਖੁਸ਼ੀ ਸਾਧ ਸੰਗਤ ਜੀ ਪ੍ਰਗਟ ਹੋ ਰਹੀ ਏ। ਮਹਾਂਪੁਰਸ਼ਾਂ ਨੂੰ ਜੀ ਆਇਆਂ, ਸੰਗਤਾਂ ਨੂੰ ਜੀ ਆਇਆਂ। ਅੱਜ ਸੱਚਖੰਡ ਦਰਬਾਰ ਪਾਤਸ਼ਾਹ ਦੇ ਸਜੇ ਹੋਏ ਨੇ। ਆਓ, ਮਹਾਂਪੁਰਸ਼ਾਂ ਦੀ, ਰੱਬ ਦੇ ਬ੍ਰਹਮ ਗਿਆਨੀਆਂ ਦੀ ਸਿਫਤ ਸਲਾਹ, ਉਹਨਾਂ ਦੀ ਮਹਿਮਾ ਪੇਸ਼ ਕਰ ਰਿਹਾ ਸਾਧ ਸੰਗਤ ਜੀ ਢਾਡੀ ਜਥਾ। ਸਰੰਗੀ ਵਾਦਕ ਗਿਆਨੀ ਗੁਰਜੀਤ ਸਿੰਘ ਗੋਰੂ, ਪਿੰਡ ਘਰਿਆਲਾ, ਬੀਬੀ ਸਿਮਰਜੀਤ ਕੌਰ, ਬੀਬੀ ਕੁਲਵਿੰਦਰ ਕੌਰ ਸਕੀਆਂ ਭੈਣਾਂ, ਦੋਨੋਂ ਦਾਸ ਦੀਆਂ ਬੇਟੀਆਂ ਨੇ। ਦਾਸ ਬਖਸ਼ੀਸ਼ ਸਿੰਘ, ਪਿੰਡ ਰਾਣੀ ਵਲਾਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਇਆ ਬੱਚਿਆਂ ਦਾ ਢਾਡੀ ਜਥਾ ਮਹਾਂਪੁਰਸ਼ਾਂ ਦੀ ਮਹਿਮਾ ਇਹਨਾਂ ਸ਼ਬਦਾਂ ਵਿੱਚ ਕਿਉਂ ਬੇਨਤੀ ਕਰਦਾ ਸਾਧ।
ਆ ਕੇ ਮੌਜ ਵਿੱਚ ਤਾਰ ਦੇਣ ਸਭ ਨੂੰ, ਮੌਜ ਵਿੱਚ ਤਾਰ ਦੇਣ, ਹੱਥ 'ਚ ਇਹਨਾਂ ਦੇ ਰੱਬੀ ਦਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ।
ਜਮਾਤ ਹੁੰਦੀ ਹੈ।
ਜੀਂਦੇ ਰਹੋ ਪੁੱਤਰੋ।
ਰਹਿਣਾ ਰੱਬ ਦੀ ਰਜ਼ਾ ਚ, ਬ੍ਰਹਮ ਗਿਆਨੀ ਦੀ ਪਸੰਦ, ਤਾਈਂ ਉੱਠੇ ਪੈਰ ਰਹਿੰਦਾ ਸਦਾ ਘਰ ਚ ਆਨੰਦ। ਰਹਿਣਾ ਰੱਬ ਦੀ ਰਜ਼ਾ ਚ, ਬ੍ਰਹਮ ਗਿਆਨੀ ਦੀ ਪਸੰਦ, ਤਾਈਂ ਉੱਠੇ ਪੈਰ ਰਹਿੰਦਾ ਸਦਾ ਘਰ ਚ ਆਨੰਦ। ਨਾਮ ਰਸ ਦੀ ਇਹਨਾਂ ਦੇ ਨੂਰੀ ਮੁਖੜੇ ਤੋਂ, ਰਸ ਦੀ ਇਹਨਾਂ ਦੇ ਨੂਰੀ ਮੁਖੜੇ ਤੋਂ ਸਦਾ ਬਰਸਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ।
ਆਹਾ
ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ। ਪਾਪੀ ਜੀਵ ਜਿਹੜੇ ਕਰਦੇ ਨੇ ਸਾਧੂਆਂ ਦੀ ਨਿੰਦਾ, ਚੰਗੇ ਕਰਮਾਂ ਨੂੰ ਲੱਗ ਜਾਵੇ ਸਦਾ ਲਈ ਜਿੰਦਾ। ਪਾਪੀ ਜੀਵ ਜਿਹੜੇ ਕਰਦੇ ਨੇ ਸਾਧੂਆਂ ਦੀ ਨਿੰਦਾ, ਚੰਗੇ ਕਰਮਾਂ ਨੂੰ ਲੱਗ ਜਾਵੇ ਸਦਾ ਲਈ ਜਿੰਦਾ। ਰੂਪ ਰੱਬ ਦੇ ਨੂੰ ਸਕਣ ਪਛਾਣ ਜੋ, ਰੱਬ ਦੇ ਨੂੰ ਸਕਣ ਪਛਾਣ ਜੋ, ਕੀ ਉਹਨਾਂ ਦੀ ਔਕਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ।
ਆਹਾ,
ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ।
ਜੀਓ ਪੁੱਤਰ,
ਮਹਿਮਾ ਬ੍ਰਹਮ ਗਿਆਨੀਆਂ ਦੀ ਸਾਰੇ ਜੱਗ ਤੋਂ ਮਹਾਨ, ਰੇਪੇ ਵਾਲੇ ਜਾਈ ਸਦਾ ਇਹਨਾਂ ਉੱਤੋਂ ਕੁਰਬਾਨ। ਮਹਿਮਾ ਬ੍ਰਹਮ ਗਿਆਨੀਆਂ ਦੀ ਸਾਰੇ ਜੱਗ ਤੋਂ ਮਹਾਨ, ਰੇਪੇ ਵਾਲੇ ਜਾਈ ਸਦਾ ਇਹਨਾਂ ਉੱਤੋਂ ਕੁਰਬਾਨ। ਮਿੱਠੇ ਬੋਲ ਸੁਣੇ ਅਮਰੀਕ ਸਾਧੂਆਂ ਦੇ, ਬੋਲ ਸੁਣੇ ਅਮਰੀਕ ਸਾਧੂਆਂ ਦੇ ਜਦੋਂ ਪ੍ਰਭਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ। ਬ੍ਰਹਮ ਗਿਆਨੀਆਂ ਦੀ ਦੁਨੀਆ ਤੋਂ ਵੱਖਰੀ ਜੀ ਵੱਖਰੀ ਜਮਾਤ ਹੁੰਦੀ ਹੈ, ਜੀ ਵੱਖਰੀ ਜਮਾਤ ਹੁੰਦੀ ਹੈ, ਜੀ ਵੱਖਰੀ ਜਮਾਤ ਹੁੰਦੀ ਹੈ। ਹੋ ਹੋ।
ਮਹਿਮਾ ਕੀਤੀ ਗੁਰਬਾਣੀ ਵਿੱਚ ਸਤਿਗੁਰਾਂ ਨੇ, ਬਖਸ਼ਣ ਜੀਵ ਨੂੰ ਉੱਚੀ ਵਿਚਾਰ ਸਾਧੂ। ਸਾਧੂ ਗੇੜ ਚੁਰਾਸੀ ਦਾ ਕੱਟ ਦਿੰਦੇ, ਮਾਨਸ ਜਨਮ ਦਾ ਕਰਨ ਉਧਾਰ ਸਾਧੂ। ਗਣਕਾ ਤਾਰਤੀ ਸੰਤਾਂ ਨੇ ਦੇ ਤੋਤਾ। ਇਹ ਵੀ ਇੱਕ ਦਿਨ ਸਾਖੀ ਬਾਬਾ ਜੀ ਉਹਨਾਂ ਨੇ ਸਾਨੂੰ ਸੁਣਾਈ, ਮੈਨੂੰ ਯਾਦ ਆ। ਗਣਕਾ ਤਾਰਤੀ ਸੰਤਾਂ ਨੇ ਦੇ ਤੋਤਾ, ਅਜਾਮਲ ਜਿਹਾਂ ਦਾ ਕਰਨ ਉਧਾਰ ਸਾਧੂ। ਬਾਲਮੀਕ ਜੇ ਡਾਕੂ ਤੋਂ ਰਿਖੀ ਬਣ ਗਏ, ਦੱਸ ਗਏ ਸੱਚ ਦਾ ਕਰਨਾ ਵਪਾਰ ਸਾਧੂ। ਤੇ ਵਿੱਚ ਜੰਗਲਾਂ ਦੇ ਮੰਗਲ ਆ ਦਿੰਦੇ ਸਾਧ ਸੰਗਤ ਜੀ, ਜਿੱਥੇ ਦਿੰਦੇ ਨੇ ਚੌਂਕੜੇ ਮਾਰ ਸਾਧੂ। ਵੇਲੇ ਅੰਮ੍ਰਿਤ ਦੇ ਰੱਬ ਦਾ ਨਾਮ ਜਪਦੇ, ਚੋਟਾਂ ਦੇਣ ਨਗਾਰੇ ਤੇ ਮਾਰ ਸਾਧੂ। ਤੇ ਸੱਚੇ ਹਿਰਦੇ ਤੋਂ ਸੀਸ ਨਵਾਏ ਜਿਹੜਾ, ਦੇਣ ਇੱਕੀਆਂ ਕੁਲਾਂ ਨੂੰ ਤਾਰ ਸਾਧੂ। ਸੰਧੂ ਸਾਧੂ ਦੇ ਮਨ ਜੇ ਮੌਜ ਆ ਜੇ, ਤੇ ਬੇੜੇ ਨਿੰਦਕਾਂ ਦੇ ਕਰ ਦੇਣ ਪਾਰ ਸਾਧੂ, ਬੇੜੇ ਨਿੰਦਕਾਂ ਦੇ ਕਰ ਦੇਣ ਪਾਰ ਸਾਧੂ। ਭਾਗਾਂ ਵਾਲੇ ਆਪਾਂ ਸਾਰੇ ਅੱਜ ਮਹਾਂਪੁਰਸ਼ਾਂ ਦੀ ਸੰਗਤ ਮਾਣੀਏ। ਸਤਿਗੁਰੂ ਦੇ ਚਰਨਾਂ 'ਚ ਅਰਦਾਸ ਪਾਤਸ਼ਾਹ ਸੋ ਸੰਗਤਾਂ ਦੇ ਵਾਸਤੇ ਤੇ ਆਪਾਂ ਸਾਰੀ ਸੰਗਤ ਰਲ ਕੇ ਬਾਬਾ ਜੀ ਹੁਣਾਂ ਦੀ ਚੜ੍ਹਦੀ ਕਲਾ ਵਾਸਤੇ ਮਹਾਰਾਜ ਲੰਮੀਆਂ ਉਮਰਾਂ, ਤੰਦਰੁਸਤੀਆਂ, ਕਿਉਂਕਿ ਪਤਾ ਨਹੀਂ ਕਿੰਨੇ ਸਾਡੇ ਵਰਗੇ ਜੀਵਾਂ ਨੂੰ ਟੁੱਟਿਆਂ ਨੂੰ ਉਸ ਮਾਲਕ ਦੇ ਘਰ ਨਾਲ ਜੋੜ ਰਹੇ ਨੇ। ਆਪ ਜਪੈ ਆਵਰ ਅਵਰਾ ਨਾਮ ਜਪਾਵੈ। ਜਿਹੜੇ ਸਾਧੂ ਜਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ ਸਾਨੂੰ ਜੋੜਨ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਇਹ ਕਲਗੀਧਰ ਬਾਪੂ ਦਾ ਸਾਨੂੰ ਹੁਕਮ ਆ। ਜੋ ਦੀਸੈ ਗੁਰ ਸਿੱਖੜਾ ਤਿਸ ਨਿਮ ਨਿਮ ਲਾਗਾਂ ਪਾਏ ਜੀਓ। ਮਹਾਂਪੁਰਸ਼ਾਂ ਨੂੰ ਜੀ ਆਇਆਂ, ਧੰਨਵਾਦ। ਤੇ ਦਾਸ ਆਪਣੇ ਆਪ ਨੂੰ ਭਾਗਾਂ ਵਾਲਾ ਜਾਣਦਾ। ਅੱਜ ਆਨੰਦ ਹੋ ਸਕਦਾ ਤਿੰਨਾਂ ਮਹੀਨਿਆਂ ਤੋਂ ਅੱਜ ਸਾਰੇ ਦੀਵਾਨਾਂ ਤੋਂ ਜ਼ਿਆਦਾ ਸਾਨੂੰ ਆਨੰਦ ਮਿਲਿਆ। ਸਾਧ ਸੰਗਤ ਜੀ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ। ਜਿਹਨੂੰ ਮਿਲ ਕੇ ਆਨੰਦ ਮਿਲ ਜਾਏ ਉਹ ਗੁਰੂ ਦਾ ਰੂਪ ਹੀ ਆ। ਮਹਾਂਪੁਰਸ਼ਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਤੋਂ ਅਸੀਂ ਆਪਣੇ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ ਜਿਹੜੇ ਗ੍ਰਹਿ ਵਿਖੇ ਅੱਜ ਸਤ ਸੰਗ ਹੋਇਆ, ਗੁਰਮਤਿ ਸਮਾਗਮ ਸੰਤ ਸਮਾਗਮ ਹੋਇਆ। ਸੰਤ ਸਮਾਗਮ ਦੀ ਲੱਖ ਲੱਖ ਵਧਾਈ। ਬੈਠੋ ਸੱਜ ਕੇ, ਬੋਲੋ ਗੱਜ ਕੇ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।